Mohali Police ਵੱਲੋਂ ਪੱਤਰਕਾਰ ਕੇ.ਜੇ.
ਬਸ ਉੱਪਰ ਚਲਾ ਲਓ, ਥੋੜ੍ਹਾ ਜਿਹਾ ਪਿੱਛੇ ਲੱਗ ਗਿਆ, ਹੁਣ ਸਾਡੀ ਟੀਮ ਸਾਰੀ ਆ ਜਾਏ, ਥੋੜ੍ਹਾ ਪਿੱਛੇ ਹੋ ਜਾਓ ਮੇਰਾ ਵੀਰ।
ਸਿੰਘ ਅਤੇ ਉਨ੍ਹਾਂ ਦੀ ਮਾਤਾ ਦੇ ਦੋਹਰੇ ਕਤਲ ਦੇ ਮਾਮਲੇ ਵਿੱਚ ਭਗੌੜੇ ਦੋਸ਼ੀ ਨੋਇਡਾ, ਉੱਤਰ ਪ੍ਰਦੇਸ਼ ਤੋਂ ਗ੍ਰਿਫਤਾਰ, ਜਿਸ ਸਬੰਧਤ ਪ੍ਰੈਸ ਕਾਨਫਰੰਸ ਕਰ ਜਾਣਕਾਰੀ ਦਿੰਦੇ ਹੋਏ ਡੀਐਸਪੀ ਨਵੀਨਪਾਲ ਸਿੰਘ ਰੈਲ।
ਪਤਾ ਕਿੱਦਾਂ ਪਰਮਾ ਜੀ, ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਪੈਂਦਾ ਆਪਾਂ ਨੂੰ। ਤੁਹਾਡੇ ਮੈਂ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਮਾਨਯੋਗ ਸਾਡੇ ਐਸ ਐਸ ਪੀ ਸਾਹਿਬ ਹਰਮਨਦੀਪ ਹਾਂਸ ਜੀ, ਐਸ ਐਸ ਪੀ ਸਾਹਿਬ ਮੋਹਾਲੀ, ਉਹਨਾਂ ਨੇ ਇੱਕ ਵੱਖਰਾ ਟਾਸਕ ਦਿੱਤਾ ਪੀਓ ਸਟਾਫ ਬਣਾ ਕੇ, ਜਿਹਦੇ ਪੀਓ ਸਟਾਫ ਦੇ ਇੰਚਾਰਜ ਲਾਏ ਨੇ ਸਬ ਇੰਸਪੈਕਟਰ ਬਲਵਿੰਦਰ ਸਿੰਘ ਜੀ ਨੇ, ਨਾਲ ਸਾਡੀ ਟੀਮ ਆ ਸਾਰੀ ਬੈਠੀ, ਅਤੇ ਮੈਨੂੰ ਨਾਲ ਉਹਦਾ ਨੋਡਲ ਅਫਸਰ ਲਾਇਆ ਜੀ। ਅਤੇ ਉਹਦੇ ਵਿੱਚ ਅਸੀਂ ਹੁਣ ਤੱਕ ਇੱਕ ਸੌ ਵੀਹ ਦੇ ਕਰੀਬ ਜਿਹੜੇ ਭਗੌੜੇ ਆ ਉਹ ਫੜੇ ਆ ਵੱਖ ਵੱਖ ਕੇਸਾਂ 'ਚ। ਅਤੇ ਜਿਹੜਾ ਇਹ ਦੋਸ਼ੀ ਸੀ, ਅਪਰਾਧੀ ਸੀ, ਇਹਨੇ ਸਾਡੇ ਬਹੁਤ ਹੀ ਸਤਿਕਾਰਯੋਗ ਪੱਤਰਕਾਰ ਸੀ, ਬੜੇ ਸੀਨੀਅਰ ਪੱਤਰਕਾਰ ਸੀ ਇੱਥੇ ਕੇ ਜੇ ਸਿੰਘ ਜੀ, ਅਤੇ ਉਹਨਾਂ ਦੇ ਮਦਰ, ਉਹਨਾਂ ਦਾ ਦੋ ਹਜ਼ਾਰ ਸਤਾਰਾਂ ਦੇ ਵਿੱਚ ਬਹੁਤ ਹੀ ਬੇਰਹਿਮੀ ਨਾਲ ਕਤਲ ਕੀਤਾ ਸੀ। ਅਤੇ ਉਸ ਤੋਂ ਬਾਅਦ ਵਿੱਚ ਇਹਨੂੰ ਫੜ ਕੇ ਜਦੋਂ ਅਦਾਲਤ ਦੇ ਥਰੂ ਜੇਲ੍ਹ ਭੇਜਿਆ ਅਤੇ ਇਹ ਡਿਊਰਿੰਗ ਕਰੋਨਾ ਟਾਈਮ ਇਹਨੂੰ ਬੇਲ ਮਿਲ ਗਈ, ਅਤੇ ਉਸ ਤੋਂ ਬਾਅਦ ਵਿੱਚ ਇਹਨੇ ਬੇਲ ਜੰਪ ਕੀਤੀ ਅਤੇ ਇਹ ਵਾਪਸ ਜੇਲ੍ਹ ਨਹੀਂ ਗਿਆ। ਅਤੇ ਜਦੋਂ ਅਸੀਂ ਇਹ ਮੁਹਿੰਮ ਛੇੜੀ ਅਤੇ ਜਿੰਨੇ ਵੀ ਹੀਨੀਅਸ ਕ੍ਰਾਈਮ ਦੇ ਮੁਕੱਦਮੇ ਆ ਉਹਨਾਂ ਦੇ ਦੋਸ਼ੀ ਆ, ਉਹਨਾਂ ਨੂੰ ਫੜਨ ਦੀ ਜਦੋਂ ਮੁਹਿੰਮ ਸ਼ੁਰੂ ਹੋਈ ਅਤੇ ਇਹਨੂੰ ਵੀ ਅਸੀਂ ਫਿਰ ਟਰੈਕ ਕਰਨਾ ਸ਼ੁਰੂ ਕੀਤਾ। ਜਦੋਂ ਉਹਨੂੰ ਟਰੈਕ ਕਰਨਾ ਸ਼ੁਰੂ ਕੀਤਾ ਅਤੇ ਅਸੀਂ ਹੌਲੀ ਹੌਲੀ ਸਾਡੀ ਸਾਰੀ ਟੀਮ ਨੇ ਪਿੱਛੇ ਜਾ ਕੇ ਜਿਹੜੀ ਅਸੀਂ ਇਹਦੇ ਏਰੀਏ 'ਚ ਯੂਪੀ 'ਚ ਪਹੁੰਚੇ, ਇਹਦੇ ਪਿੰਡ ਤੱਕ ਪਹੁੰਚੇ, ਪਿੱਛੋਂ ਇਹਦੀ ਪੈੜ ਨੱਪਦੇ ਹੋਏ ਅਸੀਂ ਜਦੋਂ ਅੱਗੇ ਆਏ ਤਾਂ ਸਾਨੂੰ ਪਤਾ ਲੱਗਿਆ ਕਿ ਇਹ ਨੋਇਡਾ ਕਿਸੇ ਸੁਸਾਇਟੀ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਜੋਬ ਕਰਦਾ। ਉੱਥੇ ਫਿਰ ਇਹ ਮੇਰੀਆਂ ਜਿਹੜੀਆਂ ਟੀਮਾਂ ਬੈਠੀਆਂ ਦੋਨੇ ਪਾਸੇ ਤੁਹਾਨੂੰ ਤੁਸੀਂ ਦੇਖ ਰਹੇ ਆ, ਇਹਨਾਂ ਨੇ ਫਿਰ ਉੱਥੇ ਜਾ ਕੇ ਉਹਦੇ 'ਤੇ ਵਰਕ ਕੀਤਾ, ਉਹਦੀ ਸ਼ਨਾਖਤ ਕੀਤੀ, ਆਇਡੈਂਟੀਫਾਈ ਕੀਤਾ, ਉਹਦੀ ਗਤੀਵਿਧੀਆਂ ਚੈੱਕ ਕੀਤੀਆਂ ਅਤੇ ਉਸ ਤੋਂ ਬਾਅਦ ਵਿੱਚ ਫਿਰ ਅਸੀਂ ਉਹਨੂੰ ਇਹਨੂੰ ਅਸੀਂ ਉੱਥੋਂ ਅਰੈਸਟ ਕੀਤਾ ਦਿੱਲੀ ਨੋਇਡਾ ਤੋਂ। ਅਰੈਸਟ ਕਰਕੇ ਹੁਣ ਇਹਨੂੰ ਅਸੀਂ ਮਾਨਯੋਗ ਕੋਰਟ 'ਚ ਪੇਸ਼ ਕਰਕੇ ਇਹਨੂੰ ਫਿਰ ਜੇਲ੍ਹ ਭੇਜ ਦਿੱਤਾ।
ਇਹਨਾਂ ਦਾ ਕਹਿੰਦੇ ਗੁੱਡ ਕਰੈਕਟਰ ਸੀ, ਕਹਿੰਦੇ ਉੱਥੋਂ ਕਹਿੰਦੇ ਸਿਕਿਉਰਿਟੀ ਗਾਰਡ ਤੋਂ ਮੈਨੇਜਰ ਤੱਕ ਜਿਹੜੇ ਪੁਲਿਸ ਤੇ ਪਹੁੰਚ ਗਏ ਸੀ।
ਹਾਂਜੀ, ਉਹ ਉੱਥੇ ਉਹਨਾਂ ਨੇ ਇਹਨੂੰ ਪਹਿਲਾਂ ਸਿਕਿਉਰਿਟੀ ਗਾਰਡ ਦੀ ਜੋਬ ਕੀਤੀ, ਫਿਰ ਇਹ ਇਹਨਾਂ ਨੂੰ ਸਿਕਿਉਰਿਟੀ ਦਾ ਹੈੱਡ ਲਾ ਤਾ ਅਤੇ ਫਿਰ ਉੱਥੇ ਅੰਦਰ ਜਿੱਦਾਂ ਸੁਸਾਇਟੀ ਦੇ ਵਿੱਚ ਮੇਨਟੇਨੈਂਸ ਵਗੈਰਾ ਦੇ ਕੰਮ ਹੁੰਦੇ ਆ, ਉਹਦੇ ਵਿੱਚ ਇਹਨੂੰ ਮੈਨੇਜਰ ਵੀ ਲਾ ਦਿੱਤਾ। ਅਤੇ ਉੱਥੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੰਜ ਸੌ ਤੋਂ ਉੱਪਰ ਘਰ ਨੇ, ਜਿਹਦੇ ਵਿੱਚ ਸਾਡੇ ਰਿਸਪੈਕਟੇਬਲ ਬੜੇ ਸੀਨੀਅਰ ਸਿਟੀਜ਼ਨ ਉਹ ਬੈਠੇ ਨੇ ਜਾਂ ਆਰਮੀ ਦੇ ਆਫੀਸਰ ਵੀ ਉੱਥੇ ਰਹਿੰਦੇ ਸੀ। ਅਤੇ ਮੈਂ ਤੁਹਾਡੇ ਮਾਧਿਅਮ ਜ਼ਰੀਏ ਇਹ ਕਹਿਣਾ ਚਾਹੁੰਦਾ ਕਿ ਹਰ ਬੰਦੇ ਦੀ ਜਿਹੜੀ ਹੈ ਵੈਰੀਫਿਕੇਸ਼ਨ ਉਹ ਜ਼ਰੂਰ ਹੋਣੀ ਚਾਹੀਦੀ ਆ। ਤੁਸੀਂ ਪੁਲਿਸ ਨੂੰ ਇੰਟੀਮੇਸ਼ਨ ਦਿਓ, ਸਾਂਝ ਕੇਂਦਰ ਦੇ ਵਿੱਚ ਜਾ ਕੇ ਪਰਫੋਰਮਾ ਉਹਦਾ ਫਿਲ ਕਰਕੇ, ਉਹਦਾ ਆਧਾਰ ਕਾਰਡ ਵਗੈਰਾ ਲੈ ਕੇ, ਹਰ ਚੀਜ਼ ਫੋਟੋਗ੍ਰਾਫੀ ਕਰਾ ਕੇ, ਕੋਈ ਕਿਸੇ ਦੀ ਵੀ ਵੈਰੀਫਿਕੇਸ਼ਨ ਤੁਸੀਂ ਕਰਾਉਣੀ ਚਾਹੁੰਦੇ ਆ ਤਾਂ ਪੁਲਿਸ ਨੂੰ ਇੰਟੀਮੇਸ਼ਨ ਦੇ ਕੇ ਉਹਦੀ ਵੈਰੀਫਿਕੇਸ਼ਨ ਕਰਾਓ।